ਜਿਹੜਾ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਹੈ, ਉਹਦੇ ਬੱਚੇ ਸੀਗੇ, ਇਨੋਵਾ 'ਚ ਆ ਰਹੇ ਸੀ ਉਹ। ਤੇ ਜੋ ਉੱਥੇ ਦੇ ਮੌਕੇ ਦੇ ਜਿਹੜੇ ਸੀਗੇ, ਜਿਹੜੇ ਜਿਨ੍ਹਾਂ ਨੇ ਦੇਖਿਆ ਹਾਦਸਾ, ਉਹ ਇਹ ਦੱਸ ਰਿਹਾ ਵੀ ਉਹ ਇਨੋਵਾ ਵਾਲਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਤੇ ਜਿਹੜਾ ਇੱਕ ਟਿੱਪਰ ਸੀ ਉਹ ਬਹੁਤ ਤੇਜ਼ ਸਪੀਡ ਤੇ ਆਇਆ ਸਾਹਮਣੇ। ਉਹ ਕਿਸੇ ਨੂੰ ਟੇਕ ਓਵਰ ਕਰਨ ਦੇ ਚੱਕਰ 'ਚ ਉਹਨੇ ਬਹੁਤ ਜ਼ੋਰ ਦੀ ਹੈੱਡ ਔਨ ਬੈਂਕ ਕੀਤਾ ਤੇ ਉਹਦੇ ਨਾਲ ਜਿਹੜਾ ਹੈਗਾ ਹੁਣ ਤੱਕ ਜਿਹੜਾ ਹੈਗਾ ਚਾਰ ਦੀ ਤਾਂ ਮੌਕੇ ਤੇ ਜੀ, ਇੱਕ ਦੀ ਹਸਪਤਾਲ ਚ ਆ ਕੇ ਇੱਥੇ ਤੇ ਇੱਕ ਦੀ ਅਮਰ ਦੇ ਵਿੱਚ, ਤੇ ਇੱਕ ਡਰਾਈਵਰ ਜਿਹੜਾ ਇਨੋਵਾ ਦਾ ਉਹ ਵੀ ਮੌਕੇ ਤੇ ਮਾਰਿਆ ਗਿਆ ਵਿਚਾਰਾ। ਤੇ ਬਹੁਤ ਦਰਦਨਾਕ ਹਾਦਸਾ ਹੈ ਜੀ, ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਔਰ ਅਸੀਂ ਜਿਹੜੇ ਬਾਕੀ ਦੇ ਬੱਚੇ ਆ, ਉਹਨਾਂ ਦੀ ਇਸ ਵੇਲੇ ਜਿਹੜਾ ਸਾਡਾ ਪਹਿਲਾ ਕੰਮ ਹੈ ਕਿ ਉਹਨਾਂ ਦੀ ਆਪਾਂ ਦੇਖਭਾਲ ਕਰੀਏ। ਇੱਕ ਬੰਦਾ ਨਿਊਰੋ ਆਈਸੀਯੂ 'ਚ, ਦੂਜਾ ਇੱਥੇ ਆ, ਉਹਦਾ ਵੀ ਸੀਟੀ ਕਰਾ ਕੇ ਉੱਥੇ ਸ਼ਿਫਟ ਕਰ ਰਹੇ ਆ ਉਹਨਾਂ ਨੂੰ ਤੇ ਡਾਕਟਰਸ ਦੇਖ ਰਹੇ ਆ ਜੀ, ਕੋਈ ਜੋ ਵੀ ਸਰਜਰੀ ਕਰਨੀ ਪੈਂਦੀ ਉਹਨਾਂ ਦੀ ਲਾਈਫ ਬਚਾਉਣ ਵਾਸਤੇ ਉਹ ਹਰ ਸੰਭਵ ਕੋਸ਼ਿਸ਼ ਕਰਦੇ ਆ ਜੀ। ਇਹ ਮਤਲਬ ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਤੇ ਉਹ ਸਾਡੇ
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ ਬੇਸਿਕਲੀ ਬੱਚੇ ਜਿਹੜੇ ਨੇ?
ਪਟਿਆਲੇ ਦੇ ਸੀਗੇ ਸਾਰੇ ਜੀ ਰਹਿਣ ਵਾਲੇ।
ਡਾਕਟਰ ਸਾਹਿਬ, ਕਿੰਨੇ ਕੁ ਬੱਚੇ ਸੀ, ਪਤਾ ਲੱਗਿਆ ਵੀ ਉਸ ਗੱਡੀ 'ਚ ਗੱਡੀ 'ਚ?
ਹਾਂ, ਚੌਦਾਂ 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 ਬੱਚੇ ਕਹਿ ਰਹੇ ਚੌਦਾਂ।
ਡਾਕਟਰ ਸਾਹਿਬ, ਕੀ ਲੱਗਦਾ ਚੌਦਾਂ ਬੱਚੇ ਇਸ ਤਰ੍ਹਾਂ ਪ੍ਰਾਈਵੇਟ ਗੱਡੀ 'ਚ ਬਿਠਾਉਣਾ ਇਲੀਗਲ ਹੀ ਲੱਗਦਾ?
ਉਹ ਦੇਖੋ, ਇਨੋਵਾ ਦੇ ਵਿੱਚ ਜਿਹੜੇ ਬੱਚੇ ਆ, ਉਹ ਮਤਲਬ ਉਹ ਤਾਂ ਇੱਕ ਇੱਕ ਐਸਪੈਕਟ ਹੋ ਗਿਆ ਨਾ ਜੀ। ਜਿਹੜਾ ਦੂਜਾ ਹੈਗਾ ਵੀ ਜਿਹੜੀ ਨੈਗਲੀਜੈਂਟ ਡਰਾਈਵਿੰਗ ਹੈ, ਉਹ ਕਾਰਨ ਹੈ ਇਹਦਾ। ਉਹ ਮਤਲਬ ਬੱਚੇ ਤਾਂ ਚਲੋ ਬੈਠ ਵੀ ਜਾਂਦੇ ਆ, ਔਰ ਗੱਲ ਤਾਂ ਸਿਰਫ ਜਿਹੜੀ ਓਵਰ ਸਪੀਡਿੰਗ ਦੀ ਔਰ ਖਾਸ ਕਰਕੇ ਜਿਹੜਾ ਟਿੱਪਰ ਵਾਲਾ ਸੀਗਾ।
ਸਰ, ਮੇਰਾ ਇੱਕ ਸਵਾਲ ਹੈ, ਪਿੰਡ ਵਾਲੇ ਲੋਕਾਂ ਨੇ ਕਿਹਾ ਵੀ ਇੱਥੋਂ ਡੇਲੀ ਪੰਜ ਸੌ ਨਜਾਇਜ਼ ਟਿੱਪਰ ਲੰਘਦਾ ਹੈ।
ਸਰ ਇਲ
ਅਸੀਂ ਇਹਦੇ ਬਾਰੇ ਅਧਿਕਾਰੀ ਨੂੰ ਪੁੱਛ, ਇੱਕ ਮਿੰਟ ਯਾਰ, ਉਹ
ਅਸੀਂ ਕੱਲ ਨਾ ਜੀ ਐਕਸ਼ਨ ਸਾਹਿਬ ਨੂੰ ਮਿਲੇ ਸੀ ਜੀ।
ਅਸੀਂ ਇਹਦੇ ਬਾਰੇ
ਐਕਸ਼ਨ ਸਾਹਿਬ
ਕਹਿੰਦੇ ਜੀ ਤੁਸੀਂ ਲਿਖਤੀ
ਐਕਸ਼ਨ
ਦਾ ਕਹਿਣਾ ਹੈਗਾ ਵੀ ਮੈਂ ਇਸ ਤੇ ਕੋਈ ਨਹੀਂ ਉਹ ਕਰਦਾ ਕਾਰਵਾਈ।
ਸ਼ਿਕਾਇਤ ਦਓਗੇ। ਉਹ ਯਾਰ ਖੜ ਜਾਓ ਇੱਕ ਮਿੰਟ।
ਇੱਕ ਬੋਲ ਲੈਂਦੇ ਆ।
ਸਰ, ਉਹ ਕਹਿੰਦੇ ਜੀ ਲੰਘਦੇ ਨੇ, ਮੈਂ ਮੰਨਦਾ ਐਕਸ਼ਨ ਕਹਿੰਦੇ, ਪਰ ਪਹਿਲਾਂ ਤੁਸੀਂ ਸ਼ਿਕਾਇਤ ਕਰਕੇ ਜਾਓ। ਹੁਣ ਵੀ ਸਰ ਲਗਾਤਾਰ ਟਿੱਪਰ ਉੱਥੋਂ ਚੱਲ ਰਹੇ ਨੇ, ਨਜਾਇਜ਼ ਨੇ ਸਾਰੇ, ਵੀਹ ਪਿੰਡਾਂ ਦੇ ਲੋਕਾਂ ਨੇ ਉੱਥੇ ਕਿਹਾ ਜੀ।
ਤੇ ਜੇ ਜੇਕਰ ਮੈਨੂੰ ਸ਼ਿਕਾਇਤ ਵੀ ਦੇਣ ਆਉਣਾ ਜੀ, ਪਹਿਲਾਂ ਮੈਥੋਂ ਟਾਈਮ ਲਓ, ਉਦੋਂ ਬਾਅਦ ਚ ਆਵਾਂਗੇ ਜੀ। ਇੱਕ ਪਾਸੇ ਮਾਈਨਿੰਗ ਨੂੰ ਲੈ ਕੇ ਸਰਕਾਰ ਦੇ ਦੁਆਰਾ ਕਿੰਨੇ ਯਤਨ ਕੀਤੇ ਜਾ ਰਹੇ
ਐਕਸ਼ਨ ਸਾਹਿਬ ਕਹਿੰਦੇ ਨੇ ਜੀ ਪ੍ਰਥਮ ਗੰਭੀਰ ਆਪ ਕਹਿ
ਨਹੀਂ,
ਤੇ ਐਕਸ਼ਨ ਦੀ
ਰਹੇ ਨੇ ਇਹ।
ਸਰਕਾਰ ਇਹ ਇਹਦੀ ਜ਼ੀਰੋ ਟੋਲਰੈਂਸ ਹੈ ਜੀ।
ਮਨਮਰਜ਼ੀ ਨੂੰ ਕਿਵੇਂ ਦੇਖਦੇ ਹੋ?
ਤੁਹਾਨੂੰ ਜੇ ਉਹਨੇ ਕਿਹਾ ਵੀ ਹੈ, ਮੇਰੇ ਨਾਲ ਮੇਰੇ ਸਮਾਣੇ ਦੇ ਮੇਰੇ ਭਰਾ ਖੜੇ ਆ ਚੇਤਨ ਜੀ ਐਮਐਲਏ, ਤੁਸੀਂ ਉਹਨਾਂ ਨੂੰ ਦੱਸੋ, ਤੁਸੀਂ ਮੈਨੂੰ ਦੱਸੋ, ਅਸੀਂ ਇਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਹੈ ਇਹਦੇ ਵਾਸਤੇ। ਜੇ ਤੁਸੀਂ ਇਹੋ ਜਿਹੀ ਗੱਲ, ਤੁਸੀਂ ਜਿਹੜਾ ਕੋਈ ਇਦਾਂ ਦਾ ਅਫਸਰ ਹੈਗਾ ਨਾ ਜੀ, ਸਾਡੇ ਧਿਆਨ ਚ ਲਿਆਓ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ ਹੋਏਗੀ। ਜੇ ਕੋਈ ਇਹੋ ਜਿਹਾ ਅਫਸਰ ਗੈਰ ਜ਼ਿੰਮੇਵਾਰ ਹੋਏਗਾ, ਉਹਦੇ ਤੇ ਵੀ ਕਾਰਵਾਈ ਹੋਏਗੀ।
ਸਰ, ਮਾਈਨਿੰਗ ਨੂੰ ਲੈ ਕੇ ਗੱਡੀਆਂ ਫੜੀਆਂ ਵੀ ਗਈਆਂ ਨੇ। ਪਰਸੋਂ ਵੀ ਮੈਂ ਤੁਹਾਨੂੰ ਇੱਕ ਦੇ ਦੂੰਗਾ ਜੀ ਸਾਰਾ ਰਿਕਾਰਡ। ਪਰਸੋਂ ਇੱਕ ਗੱਡੀ ਫੜੀ ਗਈ ਜੀ, ਉਹਨੂੰ ਇੱਕ ਗੁਰਦੁਆਰੇ ਦੇ ਨਾਮ ਤੇ ਜਿਹੜੀ ਗੱਡੀ ਛੱਡ ਦਿੱਤੀ ਗਈ, ਪਰ ਬਾਅਦ ਦੇ ਵਿੱਚ ਉਹ ਗੱਡੀ ਡੰਪ ਹੋਈ ਜੀ ਕਿਸੇ ਪ੍ਰਾਈਵੇਟ ਜਗ੍ਹਾ ਦੇ ਉੱਪਰ। ਐਕਸ਼ਨ ਸਾਹਿਬ, ਇਸ ਗੱਲ ਦੇ ਉੱਪਰ ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਤੁਸੀਂ ਬ੍ਰਦਰ ਮੈਨੂੰ ਦੇਖੋ ਨਾ, ਮੈਨੂੰ ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਐਕਸ਼ਨ ਹੋਏਗਾ ਜੀ।
ਕੀ ਲੱਗਦਾ ਨਹੀਂ ਹੈਗਾ ਵੀ ਇਹ ਬੱਚਿਆਂ ਦੀ ਜਿਹੜੀ? ਬਿਲਕੁਲ।
ਇਹਦੇ 'ਚ ਜੋ ਮੈਨੂੰ ਹੁਣ ਤੱਕ ਸਾਰੀ ਸੂਚਨਾ ਮਿਲੀ ਹੈ ਜੀ, ਇਹ ਜਿਹੜਾ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਹੈ, ਉਹਦੇ ਬੱਚੇ ਸੀਗੇ, ਇਨੋਵਾ 'ਚ ਆ ਰਹੇ ਸੀ ਉਹ। ਤੇ ਜੋ ਉੱਥੇ ਦੇ ਮੌਕੇ ਦੇ ਜਿਹੜੇ ਸੀਗੇ, ਜਿਹੜੇ ਜਿਨ੍ਹਾਂ ਨੇ ਦੇਖਿਆ ਹਾਦਸਾ, ਉਹ ਇਹ ਦੱਸ ਰਿਹਾ ਵੀ ਉਹ ਇਨੋਵਾ ਵਾਲਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਤੇ ਜਿਹੜਾ ਇੱਕ ਟਿੱਪਰ ਸੀ ਉਹ ਬਹੁਤ ਤੇਜ਼ ਸਪੀਡ ਤੇ ਆਇਆ ਸਾਹਮਣੇ। ਉਹ ਕਿਸੇ ਨੂੰ ਟੇਕ ਓਵਰ ਕਰਨ ਦੇ ਚੱਕਰ 'ਚ ਉਹਨੇ ਬਹੁਤ ਜ਼ੋਰ ਦੀ ਹੈੱਡ ਔਨ ਬੈਂਕ ਕੀਤਾ ਤੇ ਉਹਦੇ ਨਾਲ ਜਿਹੜਾ ਹੈਗਾ ਹੁਣ ਤੱਕ ਜਿਹੜਾ ਹੈਗਾ ਚਾਰ ਦੀ ਤਾਂ ਮੌਕੇ ਤੇ ਜੀ, ਇੱਕ ਦੀ ਹਸਪਤਾਲ ਚ ਆ ਕੇ ਇੱਥੇ ਤੇ ਇੱਕ ਦੀ ਅਮਰ ਦੇ ਵਿੱਚ, ਤੇ ਇੱਕ ਡਰਾਈਵਰ ਜਿਹੜਾ ਇਨੋਵਾ ਦਾ ਉਹ ਵੀ ਮੌਕੇ ਤੇ ਮਾਰਿਆ ਗਿਆ ਵਿਚਾਰਾ। ਤੇ ਬਹੁਤ ਦਰਦਨਾਕ ਹਾਦਸਾ ਹੈ ਜੀ, ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਔਰ ਅਸੀਂ ਜਿਹੜੇ ਬਾਕੀ ਦੇ ਬੱਚੇ ਆ, ਉਹਨਾਂ ਦੀ ਇਸ ਵੇਲੇ ਜਿਹੜਾ ਸਾਡਾ ਪਹਿਲਾ ਕੰਮ ਹੈ ਕਿ ਉਹਨਾਂ ਦੀ ਆਪਾਂ ਦੇਖਭਾਲ ਕਰੀਏ। ਇੱਕ ਬੰਦਾ ਨਿਊਰੋ ਆਈਸੀਯੂ 'ਚ, ਦੂਜਾ ਇੱਥੇ ਆ, ਉਹਦਾ ਵੀ ਸੀਟੀ ਕਰਾ ਕੇ ਉੱਥੇ ਸ਼ਿਫਟ ਕਰ ਰਹੇ ਆ ਉਹਨਾਂ ਨੂੰ ਤੇ ਡਾਕਟਰਸ ਦੇਖ ਰਹੇ ਆ ਜੀ, ਕੋਈ ਜੋ ਵੀ ਸਰਜਰੀ ਕਰਨੀ ਪੈਂਦੀ ਉਹਨਾਂ ਦੀ ਲਾਈਫ ਬਚਾਉਣ ਵਾਸਤੇ ਉਹ ਹਰ ਸੰਭਵ ਕੋਸ਼ਿਸ਼ ਕਰਦੇ ਆ ਜੀ। ਇਹ ਮਤਲਬ ਅਸਹਿ ਦੁੱਖ ਹੈ ਮਾਂ ਬਾਪ ਵਾਸਤੇ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ ਜੀ ਬੇਸਿਕਲੀ ਬੱਚੇ ਜਿਹੜੇ ਨੇ?
ਤੇ ਉਹ ਸਾਡੇ ਅ, ਪਟਿਆਲੇ ਦੇ ਸੀਗੇ ਸਾਰੇ ਜੀ ਰਹਿਣ ਵਾਲੇ।
ਅਹ ਡਾਕਟਰ ਸਾਹਿਬ, ਕਿੰਨੇ ਕੁ ਬੱਚੇ ਸੀ, ਪਤਾ ਲੱਗਿਆ ਵੀ ਉਸ ਗੱਡੀ 'ਚ ਗੱਡੀ 'ਚ?
ਹਾਂ, ਚੌਦਾਂ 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 ਬੱਚੇ ਕਹਿ ਰਹੇ ਚੌਦਾਂ।
ਡਾਕਟਰ ਸਾਹਿਬ, ਕੀ ਲੱਗਦਾ, ਚੌਦਾਂ ਬੱਚੇ ਇਸ ਤਰ੍ਹਾਂ ਪ੍ਰਾਈਵੇਟ ਗੱਡੀ 'ਚ ਬਿਠਾਣਾ ਇਲੀਗਲ ਹੀ ਲੱਗਦਾ?
ਉਹ ਦੇਖੋ, ਇਨੋਵਾ ਦੇ ਵਿੱਚ ਜਿਹੜੇ ਬੱਚੇ ਆ, ਅ, ਉਹ ਮਤਲਬ ਉਹ ਤਾਂ ਇੱਕ ਇੱਕ ਐਸਪੈਕਟ ਹੋ ਗਿਆ ਨਾ ਜੀ। ਜਿਹੜਾ ਦੂਜਾ ਹੈਗਾ ਵੀ ਜਿਹੜੀ ਨੈਗਲੀਜੈਂਟ ਡਰਾਈਵਿੰਗ ਹੈ, ਉਹ ਕਾਰਨ ਹੈ ਇਹਦਾ। ਉਹ ਅ, ਮਤਲਬ ਬੱਚੇ ਤਾਂ ਚਲੋ ਬੈਠ ਵੀ ਜਾਂਦੇ ਆ, ਔਰ ਅ, ਗੱਲ ਤਾਂ ਸਿਰਫ ਜਿਹੜੀ ਓਵਰ ਸਪੀਡਿੰਗ ਦੀ ਔਰ ਖਾਸ ਕਰਕੇ ਜਿਹੜਾ ਟਿੱਪਰ ਵਾਲਾ ਸੀਗਾ।
ਸਰ, ਮੇਰਾ ਇੱਕ ਸਵਾਲ ਹੈ, ਪਿੰਡ ਵਾਲੇ ਲੋਕਾਂ ਨੇ ਕਿਹਾ ਵੀ ਇੱਥੋਂ ਡੇਲੀ ਪੰਜ ਸੌ ਨਜਾਇਜ਼ ਟਿੱਪਰ ਲੰਘਦਾ ਹੈ।
ਸਰ ਇਲ
ਅਸੀਂ ਇਹਦੇ ਬਾਰੇ ਅਧਿਕਾਰੀ ਨੂੰ ਪੁੱਛ, ਇੱਕ ਮਿੰਟ ਯਾਰ, ਉਹ
ਅਸੀਂ ਕੱਲ ਨਾ ਜੀ ਐਕਸ਼ਨ ਸਾਹਿਬ ਨੂੰ ਮਿਲੇ ਸੀ ਜੀ।
ਅਸੀਂ ਇਹਦੇ ਬਾਰੇ
ਐਕਸ਼ਨ ਸਾਹਿਬ
ਕਹਿੰਦੇ ਜੀ ਤੁਸੀਂ ਲਿਖਤੀ
ਐਕਸ਼ਨ
ਦਾ ਕਹਿਣਾ ਹੈਗਾ ਵੀ ਮੈਂ ਇਸ ਤੇ ਕੋਈ ਨਹੀਂ ਉਹ ਕਰਦਾ ਕਾਰਵਾਈ।
ਸ਼ਿਕਾਇਤ ਦਵੋਗੇ। ਉਹ ਯਾਰ ਖੜ ਜਾਓ ਇੱਕ ਮਿੰਟ।
ਇੱਕ ਬੋਲ ਲੈਂਦੇ ਆ।
ਸਰ, ਉਹ ਕਹਿੰਦੇ ਜੀ ਲੰਘਦੇ ਨੇ, ਮੈਂ ਮੰਨਦਾ ਐਕਸ਼ਨ ਕਹਿੰਦੇ, ਪਰ ਪਹਿਲਾਂ ਤੁਸੀਂ ਸ਼ਿਕਾਇਤ ਕਰਕੇ ਜਾਓ। ਹੁਣ ਵੀ ਸਰ ਲਗਾਤਾਰ ਟਿੱਪਰ ਉੱਥੋਂ ਚੱਲ ਰਹੇ ਨੇ, ਨਜਾਇਜ਼ ਨੇ ਸਾਰੇ, ਵੀਹ ਪਿੰਡਾਂ ਦੇ ਲੋਕਾਂ ਨੇ ਉੱਥੇ ਕਿਹਾ।
ਤੇ ਜੇ ਜੇਕਰ ਮੈਨੂੰ ਸ਼ਿਕਾਇਤ ਵੀ ਦੇਣ ਆਉਣਾ ਜੀ, ਪਹਿਲਾਂ ਮੈਥੋਂ ਟਾਈਮ ਲਓ, ਉਦੋਂ ਬਾਅਦ ਚ ਆਵਾਂਗੇ ਜੀ। ਇੱਕ ਪਾਸੇ ਮਾਈਨਿੰਗ ਨੂੰ ਲੈ ਕੇ ਸਰਕਾਰ ਦੇ ਦੁਆਰਾ ਕਿੰਨੇ ਯਤਨ ਕੀਤੇ ਜਾ ਰਹੇ ਨੇ
ਐਕਸ਼ਨ ਸਾਹਿਬ ਕਹਿੰਦੇ ਨੇ ਜੀ ਪ੍ਰਥਮ ਗੰਭੀਰ ਆਪ ਕਹਿ
ਨਹੀਂ,
ਤੇ ਐਕਸ਼ਨ ਦੀ
ਰਹੇ ਨੇ ਇਹ।
ਸਰਕਾਰ ਇਹ ਇਹਦੀ ਜ਼ੀਰੋ ਟੋਲਰੈਂਸ ਹੈ ਜੀ।
ਮਨਮਰਜ਼ੀ ਨੂੰ ਕਿਵੇਂ ਦੇਖਦੇ ਹੋ?
ਤੁਹਾਨੂੰ ਜੇ ਉਹਨੇ ਕਿਹਾ ਵੀ ਹੈ, ਮੇਰੇ ਨਾਲ ਮੇਰੇ ਸਮਾਣੇ ਦੇ ਮੇਰੇ ਭਰਾ ਖੜੇ ਆ, ਅ, ਚੇਤਨ ਜੀ ਐਮਐਲਏ, ਤੁਸੀਂ ਉਹਨਾਂ ਨੂੰ ਦੱਸੋ, ਤੁਸੀਂ ਮੈਨੂੰ ਦੱਸੋ, ਅਸੀਂ ਇਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਹੈ ਇਹਦੇ ਵਾਸਤੇ। ਜੇ ਤੁਸੀਂ ਇਹੋ ਜਿਹੀ ਗੱਲ, ਤੁਸੀਂ ਜਿਹੜਾ ਕੋਈ ਇਦਾਂ ਦਾ ਅਫਸਰ ਹੈਗਾ ਨਾ ਜੀ, ਸਾਡੇ ਧਿਆਨ ਚ ਲਿਆਓ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ ਹੋਏਗੀ। ਜੇ ਕੋਈ ਇਹੋ ਜਿਹਾ ਅਫਸਰ ਗੈਰ ਜ਼ਿੰਮੇਵਾਰ ਹੋਏਗਾ, ਉਹਦੇ ਤੇ ਵੀ ਕਾਰਵਾਈ ਹੋਏਗੀ।
ਸਰ, ਮਾਈਨਿੰਗ ਨੂੰ ਲੈ ਕੇ ਗੱਡੀਆਂ ਫੜੀਆਂ ਵੀ ਗਈਆਂ ਨੇ। ਪਰਸੋਂ ਵੀ ਮੈਂ ਤੁਹਾਨੂੰ ਇੱਕ ਦੇ ਦੂੰਗਾ ਜੀ ਸਾਰਾ ਰਿਕਾਰਡ। ਪਰਸੋਂ ਇੱਕ ਗੱਡੀ ਫੜੀ ਗਈ ਜੀ, ਉਹਨੂੰ ਇੱਕ ਗੁਰਦੁਆਰੇ ਦੇ ਨਾਮ ਤੇ ਜਿਹੜੀ ਗੱਡੀ ਛੱਡ ਦਿੱਤੀ ਗਈ, ਪਰ ਬਾਅਦ ਦੇ ਵਿੱਚ ਉਹ ਗੱਡੀ ਡੰਪ ਹੋਈ ਜੀ ਕਿਸੇ ਪ੍ਰਾਈਵੇਟ ਜਗ੍ਹਾ ਦੇ ਉੱਪਰ। ਐਕਸ਼ਨ ਸਾਹਿਬ ਇਸ ਗੱਲ ਦੇ ਉੱਪਰ ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਤੁਸੀਂ ਬ੍ਰਦਰ ਮੈਨੂੰ ਦੇਖੋ ਨਾ, ਮੈਨੂੰ ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਐਕਸ਼ਨ ਹੋਏਗਾ ਜੀ।
ਕੀ ਲੱਗਦਾ ਨਹੀਂ ਹੈਗਾ ਵੀ ਇਹ ਬੱਚਿਆਂ ਦੀ ਜੇ ਬਿਲਕੁਲ।